ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Moosa Talk ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਦੋਸਤੋ, ਸਿੱਧੂ ਮੂਸੇਵਾਲੇ ਤੋਂ ਬਾਅਦ ਜੇਕਰ ਦੁਨੀਆ ਦੇ ਵਿੱਚ ਪੰਜਾਬੀਆਂ ਦਾ ਨਾਮ ਕਿਸੇ ਨੇ ਰੌਸ਼ਨ ਕੀਤਾ ਹੈ ਤਾਂ ਉਹ ਦਿਲਜੀਤ ਦੋਸਾਂਝ ਨੇ ਕੀਤਾ ਹੈ। ਅਤੇ ਦੋਸਤੋ, ਤੁਹਾਨੂੰ ਦੱਸ ਦਈਏ ਕਿ ਦਿਲਜੀਤ ਦੋਸਾਂਝ ਪਹਿਲਾ ਪੰਜਾਬੀ ਬਣ ਚੁੱਕਿਆ ਹੈ ਜੋ ਕਿ ਮੈਟ ਗਾਲਾ ਦੇ ਵਿੱਚ ਫੈਸ਼ਨ ਸ਼ੋਅ ਦੇ ਵਿੱਚ ਗਿਆ ਹੈ। ਤੇ ਮੈਟ ਗਾਲਾ ਦੇ ਬਾਰੇ ਤੁਹਾਨੂੰ ਦੱਸ ਦਈਏ ਕਿ ਇਹ ਹਾਲੀਵੁੱਡ ਦੇ ਵਿੱਚ ਇੱਕ ਹੁੰਦਾ ਹੈ ਫੈਸ਼ਨ ਸ਼ੋਅ, ਜਿਸ ਦੇ ਵਿੱਚ ਬਹੁਤ ਹੀ ਵੱਡੇ ਵੱਡੇ ਹਾਲੀਵੁੱਡ ਦੇ ਸੁਪਰਸਟਾਰ ਪਹੁੰਚਦੇ ਨੇ ਅਤੇ ਦੁਨੀਆ ਦਾ ਸ਼ਾਇਦ ਹੀ ਕੋਈ ਸੁਪਰਸਟਾਰ ਹੋਵੇ ਜੋ ਕਿ ਮੈਟ ਗਾਲਾ ਦੇ ਵਿੱਚ ਨਾ ਬੁਲਾਇਆ ਗਿਆ ਹੋਵੇ। ਤੇ ਹਰ ਸਾਲ ਪੰਜ ਮਈ ਨੂੰ ਇਹ ਫੈਸ਼ਨ ਸ਼ੋਅ ਕਰਵਾਇਆ ਜਾਂਦਾ ਹੈ ਹਾਲੀਵੁੱਡ ਦੇ ਵਿੱਚ। ਅਤੇ ਦੋਸਤੋ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਹਾਲੀਵੁੱਡ ਇੰਡਸਟਰੀ ਦੇ ਵੱਡੇ ਤੋਂ ਵੱਡੇ ਸਿੰਗਰ ਅਤੇ ਵੱਡੇ ਤੋਂ ਵੱਡੇ ਫਿਲਮ ਸਟਾਰ ਪਹੁੰਚਦੇ ਨੇ। ਜਿਵੇਂ ਕਿ ਤੁਸੀਂ ਇਹਨਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕੈਲੀ ਜੈਨਰ, ਨਿੱਕੀ ਮਿਨਾਜ ਅਤੇ ਕਾਰਡੀ ਬੀ ਵਰਗੀਆਂ ਵੱਡੀਆਂ ਵੱਡੀਆਂ ਸੁਪਰਸਟਾਰਾਂ ਵੀ ਇਸ ਸ਼ੋਅ ਦੇ ਵਿੱਚ ਆਪਣਾ ਫੈਸ਼ਨ ਵਿਖਾਉਣ ਦੇ ਲਈ ਪਹੁੰਚਦੀਆਂ ਨੇ। ਤਾਂ ਦੋਸਤੋ, ਦਿਲਜੀਤ ਨੇ ਕੋਚੇਲਾ ਦੇ ਵਿੱਚ ਤਾਂ ਇਤਿਹਾਸ ਰਚਿਆ ਹੀ ਸੀ, ਮੈਟ ਗਾਲਾ ਦੇ ਵਿੱਚ ਵੀ ਦਿਲਜੀਤ ਦੋਸਾਂਝ ਨੇ ਇਤਿਹਾਸ ਰਚ ਦਿੱਤਾ ਹੈ ਅਤੇ ਮੈਟ ਗਾਲਾ ਦੇ ਵਿੱਚ ਪਹੁੰਚਣ ਵਾਲਾ ਦਿਲਜੀਤ ਦੋਸਾਂਝ ਪਹਿਲਾ ਪੰਜਾਬੀ ਬਣ ਗਿਆ ਹੈ। ਤਾਂ ਦੋਸਤੋ, ਉਸ ਫੈਸ਼ਨ ਸ਼ੋਅ ਦੇ ਵਿੱਚ ਹਰ ਇੱਕ ਸਿੰਗਰ, ਹਰ ਇੱਕ ਐਕਟਰਸ ਨੇ ਆਪਣਾ ਫੈਸ਼ਨ ਵਿਖਾਇਆ ਅਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋ ਕਿ ਦਿਲਜੀਤ ਦੋਸਾਂਝ ਨੇ ਆਪਣੀ ਉਹ ਡਰੈਸ ਪਾਈ ਹੋਈ ਸੀ ਜੋ ਕਿ ਮਹਾਰਾਜਾ ਪਟਿਆਲਾ ਆਪਣੇ ਸਮੇਂ ਦੇ ਵਿੱਚ ਪਾਉਂਦੇ ਰਹੇ ਨੇ। ਅਤੇ ਦਿਲਜੀਤ ਦੋਸਾਂਝ ਦੀ ਪਿੱਠ ਦੇ ਉੱਪਰ ਬੈਕ ਤੇ ਊੜਾ ਆੜਾ ਵੀ ਲਿਖਿਆ ਹੋਇਆ ਸੀ, ਜਿਸ ਦੇ ਕਰਕੇ ਦੋਸਤੋ ਪੰਜਾਬੀ ਨੂੰ ਬਹੁਤ ਵੱਡੇ ਲੈਵਲ ਦੇ ਉੱਤੇ ਰਿਪਰੈਜ਼ੈਂਟ ਕੀਤਾ ਦਿਲਜੀਤ ਦੋਸਾਂਝ ਨੇ। ਅਤੇ ਦੋਸਤੋ, ਆਪਣੇ ਇਸ ਫੈਸ਼ਨ ਸ਼ੋਅ ਦੇ ਦੌਰਾਨ ਦਿਲਜੀਤ ਦੋਸਾਂਝ ਇੱਕ ਵੱਡੀ ਸਿੰਗਰ ਦੇ ਨਾਲ ਨਜ਼ਰ ਆ ਰਹੇ ਨੇ, ਜਿਸ ਦਾ ਨਾਮ ਹੈ ਸ਼ਕੀਰਾ। ਅਤੇ ਤੁਸੀਂ ਦੋਸਤੋ ਜਾਣ ਕੇ ਹੈਰਾਨ ਹੋ ਜਾਵੋਗੇ ਕਿ ਸ਼ਕੀਰਾ ਕੋਲ ਕਿੰਨੀ ਜ਼ਿਆਦਾ ਧਨ ਸੰਪਤੀ ਹੈ। ਅਤੇ ਸ਼ਕੀਰਾ ਹਾਲੀਵੁੱਡ ਦੇ ਵਿੱਚ ਇੱਕ ਸਿੰਗਰ ਅਤੇ ਡਾਂਸਰ ਦੇ ਤੌਰ ਤੇ ਕੰਮ ਕਰਦੀ ਹੈ ਅਤੇ ਸ਼ਕੀਰਾ ਅਰਬਾਂ ਖਰਬਾਂ ਦੀ ਮਾਲਕਣ ਹੈ। ਅਤੇ ਸ਼ਕੀਰਾ ਅਤੇ ਦਿਲਜੀਤ ਦੋਸਾਂਝ ਇੱਕ ਦੂਜੇ ਦੇ ਦੋਸਤ ਵੀ ਨੇ। ਤਾਂ ਦੋਸਤੋ, ਇਹ ਪੰਜਾਬੀਆਂ ਵਾਸਤੇ ਬਹੁਤ ਹੀ ਵੱਡੀ ਮਾਣ ਵਾਲੀ ਗੱਲ ਹੈ ਕਿ ਇੱਕ ਪੰਜਾਬੀ ਇੰਨੇ ਗੋਰੇ ਕਾਲਿਆਂ ਦੇ ਵਿੱਚ ਜਾ ਕੇ ਪੰਜਾਬੀਆਂ ਦਾ ਨਾਮ ਰੌਸ਼ਨ ਕਰ ਰਿਹਾ ਹੈ। ਅਤੇ ਦੋਸਤੋ, ਆਪਣਾ ਫਰਜ਼ ਬਣਦਾ ਇੱਕ ਚੰਗੇ ਪੰਜਾਬੀ ਹੋਣ ਦੇ ਨਾਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਅਤੇ ਕਮੈਂਟ ਬਾਕਸ ਵਿੱਚ ਪੰਜਾਬੀਅਤ ਜ਼ਿੰਦਾਬਾਦ ਜ਼ਰੂਰ ਲਿਖੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ।